ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀ ਵਾਰਾਂ ਦੀ ਆਪਾਂ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਦਸਵੀਂ ਵਾਰ ਚੱਲ ਰਹੀ ਸੀ, ਦਸ ਪੌੜੀਆਂ ਸੰਪੂਰਨ ਹੋ ਗਈਆਂ ਸਨ। ਸਾਰੀ ਸੰਥਿਆ ਪਿੱਛੇ ਜਿਹੜੀ ਕਰਾਈ ਏ ਪਲੇਲਿਸਟ ਵਿੱਚ ਪਈ ਹੋਈ ਏ। ਕੰਮ ਕਿਤੇ ਪਿਓ ਚੱਲਿਆ, ਨਾਮਦੇਵ ਨੂੰ ਆਖ ਸਿਧਾਇਆ। ਨਾਮਦੇਵ ਦਾ ਪਿਤਾ ਕਿਤੇ ਕੰਮ ਚੱਲਿਆ ਤਾਂ ਪੁੱਤਰ ਨੂੰ ਕਹਿ ਗਿਆ, ਠਾਕੁਰ ਦੀ ਸੇਵਾ ਕਰੀ ਦੁੱਧ ਪਿਆਵਣ ਕਹਿ ਸਮਝਾਇਆ। ਠਾਕੁਰ ਦੀ ਸੇਵਾ ਕਰੀ ਦੁੱਧ ਪਿਆਵਣ ਦਾ ਕੰਮ ਵੀ ਕਹਿ ਕੇ ਸਮਝਾ ਦਿੱਤਾ। ਨਾਮਦੇਵ ਇਸ਼ਨਾਨ ਕਰ ਕਪਲ ਗਾਏ ਦੁਹ ਕੈ ਲੈ ਆਇਆ। ਨਾਮਦੇਵ ਇਸ਼ਨਾਨ ਕਰਕੇ ਗੋਰੀ ਗਾਂ ਚੋ ਕਰਕੇ ਲੈ ਕੇ ਆਇਆ। ਠਾਕੁਰ ਨੂੰ ਨਾਵਾਲ ਕੈ ਨਾਵਾਲ ਭਾਰਾ ਪਾਠ ਹੈ, ਨਾਵਾਲ ਕੈ ਚਰਨੋਂ ਦਕ ਲੈ ਤਿਲਕ ਚੜਾਇਆ। ਠਾਕੁਰ ਨੂੰ ਨੁਹਾ ਕੇ ਚਰਨ ਜਲ ਲੈ ਕੇ ਤਿਲਕ ਲਾਇਆ। ਹੱਥ ਜੋੜ ਬੇਨਤੀ ਕਰੈ ਦੁੱਧ ਪੀਓ ਜੀ ਗੋਬਿੰਦ ਰਾਇਆ। ਹੱਥ ਜੋੜ ਕੇ ਬੇਨਤੀ ਕਰੇ ਕਿ ਜੀ ਹੇ ਗੋਬਿੰਦ ਦੁੱਧ ਪੀਣਾ ਕਰੋ। ਨਿਹਚੋ ਕਰ ਆਰਾਧਿਆ ਹੋਏ ਦਿਆਲ ਤਰ ਦਰਸ ਦਿਖਲਾਇਆ। ਨਿਹਚੇ ਕਰਕੇ ਆਰਾਧਨਾ ਕੀਤੀ, ਦਿਆਲ ਹੋ ਕੇ ਦਰਸ਼ਨ ਦਿਖਲਾਇਆ। ਭਰੀ ਕਟੋਰੀ ਨਾਮਦੇਵ ਲੈ ਠਾਕੁਰ ਨੂੰ ਦੁੱਧ ਪੀਆਇਆ। ਨਾਮਦੇਵ ਨੇ ਕਟੋਰੀ ਭਰੀ ਲੈ ਕੇ ਠਾਕੁਰ ਨੂੰ ਦੁੱਧ ਪਿਲਾਇਆ। ਗਾਏ ਮੋਈ ਜੀ ਵਾਲੇ ਓਣ ਨਾਮਦੇਵ ਦਾ ਛੱਪਰ ਛਾਇਆ। ਮੋਈ ਗਾਂ ਜਿਵਾਲੀ ਨਾਮਦੇਵ ਦਾ ਛੱਪਰ ਬਣਾਇਆ। ਫੇਰ ਦੇਹੁਰਾ ਰੱਖੇ ਓਣ ਚਾਰ ਵਰਨ ਲੈ ਪੈਰੀ ਪਾਇਆ। ਕਹਿੰਦੇ ਦੇਹੁਰਾ ਫੇਰ ਕੇ ਰੱਖਿਆ, ਚਾਰ ਵਰਨ ਨੂੰ ਉਸਦੇ ਪੈਰੀ ਪੈ ਲੈ ਆਇਆ। ਲੈ ਪਾਇਆ ਭਗਤ ਜਨਾਂ ਦਾ ਕਰੇ ਕਰਾਇਆ, ਭਗਤ ਜਨਾਂ ਦਾ ਕਰਾਇਆ ਕਰਦਾ ਹੈ। ਦਰਸ਼ਨ ਦੇਖਣ ਨਾਮਦੇਵ ਭਲਕੇ ਉਠ ਤ੍ਰਿਲੋਚਨ ਆਵੈ। ਤ੍ਰਿਲੋਚਨ ਨਾਮੇ ਬਾਣੀਆ ਜੋ ਗੁਰ ਭਾਈ ਤੇ ਮਿੱਤਰ ਵੀ ਸੀ। ਨਾਮਦੇਵ ਦਾ ਸਵੇਰੇ ਦਰਸ਼ਨ ਕਰਨ ਆਉਂਦਾ ਹੁੰਦਾ ਸੀ। ਭਗਤ ਕਰਨ ਮਿਲ ਦੋਏ ਜਣੇ ਨਾਮਦੇਵ ਹਰ ਚਲਤ ਸੁਣਾਵੈ। ਦੋਏ ਜਣੇ ਮਿਲ ਕੇ ਭਗਤੀ ਕਰਦੇ ਸਨ ਤੇ ਨਾਮਦੇਵ ਹਰੀ ਦੀ ਕਥਾ ਸੁਣਾਉਂਦਾ ਹੁੰਦਾ ਸੀ। ਮੇਰੀ ਭੀ ਕਰ ਬੇਨਤੀ ਦਰਸ਼ਨ ਦੇਖਾ ਜੇ ਤਿਸ ਭਾਵੈ। ਤ੍ਰਿਲੋਚਨ ਨੇ ਕਿਹਾ, ਹੇ ਨਾਮਦੇਵ, ਕਿਵੇਂ ਮੈਂ ਵੀ ਦਰਸ਼ਨ ਦੇਖ ਸਕਾਂ? ਮੇਰੀ ਵੀ ਤੂੰ ਮਿੰਨਤ ਕਰ, ਜੇ ਉਸ ਨੂੰ ਭਾਵੇ ਤਾਂ ਮੈਂ ਵੀ ਦਰਸ਼ਨ ਪਾਵਾਂ। ਠਾਕੁਰ ਜੀ ਨੂੰ ਪੁੱਛੇ ਉਸ ਦਰਸ਼ਨ ਕਿਵੈ ਤ੍ਰਿਲੋਚਨ ਪਾਵੈ। ਜਦੋਂ ਨਾਮਦੇਵ ਨੇ ਠਾਕੁਰ ਜੀ ਦੀ ਮਿੰਨਤ ਕੀਤੀ ਕਿ ਤ੍ਰਿਲੋਚਨ ਕਿਸੇ ਤਰ੍ਹਾਂ ਆਪ ਦਾ ਦਰਸ਼ਨ ਪਾ ਸਕਦਾ ਹੈ, ਹੱਸ ਕੇ ਠਾਕੁਰ ਬੋਲਿਆ, ਨਾਮਦੇਵ ਨੂੰ ਕਹਿ ਸਮਝਾਵੈ। ਤਾਂ ਆਪ ਠਾਕੁਰ ਹੱਸ ਕੇ ਬੋਲੇ ਤੇ ਕਹਿ ਕੇ ਸਮਝਾਇਆ, ਹੇ ਨਾਮਦੇਵ, ਹੱਥ ਨਾ ਆਵੈ ਭੇਟ ਸੋ ਤੁਸ ਤ੍ਰਿਲੋਚਨ ਮੈਂ ਮੋਹਿ ਲਾਵੈ। ਕਹਿੰਦੇ ਤੇਰਾ ਦੀਦਾਰ ਭੇਟਾਂ ਨਾਲ ਹੱਥ ਨਹੀਂ ਆਉਂਦਾ, ਮੈਂ ਤ੍ਰਿਲੋਚਨ ਨੂੰ ਪ੍ਰਸੰਨ ਹੋ ਕੇ ਦਰਸ਼ਨ ਦੇਵਾਂਗਾ। ਹਉ ਅਧੀਨ ਹਾਂ ਭਗਤ ਦੇ, ਪਹੁੰਚ ਨ ਹੰਗਾ ਭਗਤੀ ਦਾਵੈ। ਮੈਂ ਭਗਤਾਂ ਦੇ ਅਧੀਨ ਹਾਂ, ਭਗਤੀ ਦੇ ਦਾਅਵਿਆਂ ਨੂੰ ਪਹੁੰਚ ਨਹੀਂ ਸਕਦਾ, ਭਾਵ ਰੱਦ ਨਹੀਂ ਕਰ ਸਕਦਾ। ਹੋਏ ਵਿਚੋਲਾ ਆਣ ਮਿਲਾਵੇ, ਜਿਨ੍ਹਾਂ ਦੇ ਸੰਤ ਵਿਚੋਲੇ ਵਕੀਲ ਹੁੰਦੇ ਹਨ, ਮੈਨੂੰ ਮਿਲਾ ਦਿੰਦੇ ਹਨ।
ਬਾਹਮਣ ਪੂਜੈ ਦੇਵਤੇ ਧੰਨਾ ਗਊ ਚਰਾਵਣ ਆਵੈ। ਕਹਿੰਦੇ ਇੱਕ ਬ੍ਰਾਹਮਣ ਬਾਹਲੇ ਦੇਵਤੇ ਪੱਥਰ ਦੀਆਂ ਮੂਰਤਾਂ ਪੂਜਦਾ ਹੁੰਦਾ ਸੀ ਤੇ ਧੰਨਾ ਉਸੇ ਖੂਹ ਪਰ ਗਊਆਂ ਚਾਰਨ ਆਉਂਦਾ ਹੁੰਦਾ ਸੀ। ਧੰਨੈ ਡਿਠਾ ਚਲਤ ਇਹੋ ਪੁੱਛੈ ਬਾਹਮਣ ਆਗ ਸੁਣਾਵੈ। ਧੰਨਾ ਉਸ ਦਾ ਇਹ ਕਰਤੱਵ ਦੇਖ ਕੇ ਪੁੱਛਣ ਲੱਗਾ ਕਿ ਦਾਦਾ ਜੀ, ਇਹ ਕੀ ਕਰਦੇ ਹੋ? ਬਾਹਮਣ ਨੇ ਉੱਤਰ ਦਿੱਤਾ, ਠਾਕੁਰ ਦੀ ਸੇਵਾ ਕਰੇ ਜੋ ਇੱਛੈ ਸੋਈ ਫਲ ਪਾਵੈ। ਕਹਿੰਦੇ ਠਾਕੁਰ ਦੀ ਸੇਵਾ ਕਰਨ ਨਾਲ ਮਨ ਇੱਛਤ ਕਾਮਨਾ ਪੂਰਨ ਹੋ ਜਾਂਦੀ ਹੈ। ਧੰਨਾ ਕਰਦਾ ਜੋਦੜੀ ਮੈਂ ਭੇ ਦੇਹ ਇੱਕ ਜੇ ਤੁਧ ਭਾਵੈ। ਕਹਿੰਦੇ ਹੁਣ ਧੰਨਾ ਮਿੰਨਤ ਕਰਨ ਲੱਗਾ ਕਿ ਠਾਕੁਰ ਮੈਨੂੰ ਵੀ ਦੇ, ਜੇ ਤੈਨੂੰ ਭਾਵੇ ਮੈਂ ਹੈ ਤਾਂ ਪੱਥਰ ਇੱਕ ਲਪੇਟ ਕਰ ਦੇ ਧੰਨੇ ਨੂੰ ਗੈਲ ਛੁਡਾਵੇ। ਬ੍ਰਾਹਮਣ ਨੇ ਇੱਕ ਪੱਥਰ ਟੱਲੀ ਵਿੱਚ ਲਪੇਟਦੇ ਹੀ ਦੇਖ ਕੇ ਮੱਸੇ ਕਿਵੇਂ ਖਹਿੜਾ, ਕਹਿੰਦੇ ਮਸਾਂ ਖਹਿੜਾ ਛੁਡਾਇਆ। ਠਾਕੁਰ ਨੂੰ ਨਵਾਲ ਕੈ ਸ਼ਾਹੇ ਰੋਟੀ ਲੈ ਭੋਗ ਚੜਾਵੈ। ਧੰਨੇ ਨੇ ਦਾਦੇ ਵਾਂਗ ਠਾਕੁਰ ਨੂੰ ਇਸ਼ਨਾਨ ਕਰਾ ਕੇ ਰੋਟੀ ਤੇ ਤੇ ਛਾਹ ਭੋਗ ਲਈ ਰੱਖੀ। ਹੱਥ ਜੋੜ ਮਿੰਨਤ ਕਰੈ, ਪੈਰੀ ਪੈ ਪੈ ਬਹੁਤ ਮਨਾਵੈ। ਜਦ ਠਾਕੁਰ ਨੇ ਰੋਟੀ ਨਾ ਖਾਧੀ ਤਾਂ ਹੱਥ ਜੋੜ ਕੇ ਮਿੰਨਤਾਂ ਕਰਨ ਲੱਗਾ, ਡੰਡੌਤਾ ਕਰਕੇ ਬਹੁਤ ਮਨਾਉਣ ਲੱਗਾ, ਮਾਨੋ ਰੁੱਸ ਗਿਆ ਹੈ। ਹਉ ਭੀ ਮੋਹ ਨਾ ਜੁਠਾਲਸਾ ਤੂੰ ਤੂੰ ਰੁੱਠਾ ਮੈਂ ਕਿਹੋ ਨਾ ਸੁਖਾਵੈ। ਕਹਿੰਦੇ ਫਿਰ ਕਹਿਣ ਲੱਗਾ ਕਿ ਮੈਂ ਵੀ ਮੂੰਹ ਜੂਠਾ ਨਹੀਂ ਕਰਾਂਗਾ, ਭੁੱਖਾ ਰਹਾਂਗਾ, ਜਦ ਖਾਵੇਗਾ ਤਦ ਹੀ ਖਾਵਾਂਗਾ, ਕਿਉਂਕਿ ਤੂੰ ਰੁੱਸਾ ਹੋਏ ਤਾਂ ਮੈਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਗੁਸਾਈ ਪਰਥੱਖ ਹੋਏ ਰੋਟੀ ਖਾਏ ਸ਼ਾਹੇ ਮੋਹਿ ਲਾਵੈ। ਗੁਸਾਈ ਪਰਥੱਕ ਹੋ ਕੇ ਸ਼ਾਹ ਪੀਣ ਲੱਗੇ। ਭੋਲਾ ਭਾਉ ਗੋਬਿੰਦ ਮਿਲਾਵੈ। ਭੋਲਾ ਭਾ ਗੋਬਿੰਦ ਕਹਿੰਦੇ ਮਿਲਾ ਦਿੰਦਾ ਹੈ। ਗੁਰਮੁਖ ਬੇਣੀ ਭਗਤ ਕਰ ਜਾਏ ਇਕਾਂਤ ਬਹਿ ਲਿਵ ਲਾਵੈ। ਗੁਰਮੁਖ ਬੇਣੀ ਨਾਮੇ ਭਗਤ ਇਕਾਂਤ ਜਗ੍ਹਾ ਬੈਠ ਕੇ ਸਮਾਧੀ ਲਾਉਂਦਾ ਹੁੰਦਾ ਸੀ। ਕਰਮ ਕਰੇ ਅਧਿਆਤਮੀ ਹੋਰਸ ਕਿਸੈ ਨਾ ਅਲਖ ਲਖਾਵੈ। ਨਿਸ਼ਕਾਮ ਕਰਮ ਕਰਕੇ ਹੋਰ ਕਿਸੇ ਨੂੰ ਅਲੱਖ ਕਰਮ ਲਿਖਾਉਂਦਾ ਨਹੀਂ ਸੀ, ਭਾਵ ਆਪ ਨੂੰ ਕਰਮਾਂ ਦਾ ਅਭਿਮਾਨੀ ਨਹੀਂ ਮੰਨਦਾ ਹੁੰਦਾ ਸੀ। ਇਹ ਜਾਣ ਕੇ ਕਿ ਕਰਨ ਕਰਾਵਣ ਆਪੇ ਆਪ। ਘਰ ਆਇਆ ਜਾਂ ਪੁੱਛੀਐ ਰਾਜ ਦੁਆਰ ਗਿਆ ਅਲਾ ਆ ਲਾਵੈ। ਜਦੋਂ ਘਰ ਆਇਆ ਹੋਇਆ ਲੋਕ ਪੁੱਛਣ ਤਦ ਆਖੇ ਰਾਜ ਦੁਆਰੇ ਗਿਆ ਸਾਂ। ਰਾਜ ਦੁਆਰ ਤੋਂ ਪਰਮੇਸ਼ਰ ਦੇ ਦੁਆਰੇ ਦਾ ਅਰਥ ਹੈ। ਘਰ ਸਭ ਵਥੂ ਮੰਗੀਆਂ ਵਲ ਛਲ ਕਰ ਕੈ ਝੱਤ ਲੰਘਾਵੈ। ਵਹੁਟੀ ਘਰ ਦੀਆਂ ਜ਼ਰੂਰੀ ਚੀਜ਼ਾਂ ਮੰਗੇ ਤਦ ਟਾਲ ਮਟੋਲ ਕਰਕੇ ਦਿਨ ਕੱਟੀ ਕਰ ਛੱਡੇ। ਵੱਡਾ ਸਾਂਗ ਵਰਤਦਾ ਉਹ ਇੱਕ ਮਨ ਪਰਮੇਸ਼ਰ ਧਿਆਵੈ। ਇੱਕ ਦਿਨ ਕਹਿੰਦੇ ਵੱਡਾ ਸਾਂਗ ਵਰਤਿਆ ਕਿ ਉਹ ਭਗਤ ਤਾਂ ਇੱਕ ਮਨ ਹੋ ਕੇ ਪਰਮੇਸ਼ਰ ਨੂੰ ਧਿਆ ਰਿਹਾ ਸੀ। ਪੈਜ ਸਵਾਰੈ ਭਗਤ ਦੀ ਰਾਜਾ ਹੋਏ ਕੈ ਘਰ ਚੱਲ ਆਵੈ। ਭਗਤ ਦੀ ਪੈਜ ਪੱਤ ਸਵਾਰਨ ਲਈ ਹਰੀ ਰਾਜਾ ਹੋ ਕੇ ਘਰ ਆ ਗਿਆ। ਦੇ ਦਿਲਾਸਾ ਤੁਸ ਕੈ ਅਣਗਣਤੀ ਖਰਚੀ ਪਹੁੰਚਾਵੈ।
ਪ੍ਰਸੰਨ ਹੋ ਕੇ ਦਿਲਾਸਾ ਦਿੱਤਾ ਤੇ ਬਹੁਤ ਖਰਚ ਪਹੁੰਚਾ ਦਿੱਤਾ। ਉਥੋਂ ਆਇਆ ਭਗਤ ਪਾਸ ਹੋਏ ਦਇਆਲ ਹੇਤ ਉਪਜਾਵੈ। ਉਥੋਂ ਭਗਤ ਪਾਸ ਆ ਕੇ ਵੱਡੀ ਦਇਆ ਕਰਕੇ ਪਿਆਰ ਕੀਤਾ। ਭਗਤ ਜਨਾਂ ਜੈਕਾਰ ਕਰਾਵੇ, ਭਗਤ ਜਨਾਂ ਦੀ ਜੈਕਾਰ ਕਰਾਉਂਦਾ ਹੈ। ਹੋਏ ਬਰਕਤ ਬਨਾਰਸੀ ਰਹਿੰਦਾ ਪਰਮਾਨੰਦ ਗੁਸਾਈ। ਰਾਮਾਨੰਦ ਗੁਸਾਈ ਕਹਿੰਦੇ ਵਿਰਕਤ ਹੋ ਕੇ ਕਾਂਸੀ ਵਿਖੇ ਰਹਿੰਦਾ ਸੀ। ਅੰਮ੍ਰਿਤ ਵੇਲੇ ਉੱਠ ਕੇ ਜਾਂਦਾ ਗੰਗਾ ਨਹਾਵਣ ਤਾਈਂ, ਅਰ ਝੱਲਾਂਗੇ ਉੱਠ ਕੇ ਗੰਗਾ ਦੇ ਇਸ਼ਨਾਨ ਨੂੰ ਜਾਂਦਾ ਹੁੰਦਾ ਸੀ। ਅੱਗੋਂ ਹੀ ਦੇ ਜਾਏ ਕੈ ਲੰਮਾ ਪਿਆ ਕਬੀਰ ਤਥਾਈ। ਕਹਿੰਦੇ ਕਬੀਰ ਇਹ ਸਮਝ ਕੇ ਭਾਈ ਮਤਾ ਮੈਨੂੰ ਮਲੇਛ ਜਾਣ ਕੇ ਮੱਥੇ ਨਾ ਲਾਉਣ, ਉੱਥੇ ਉਸ ਦੇ ਰਸਤੇ ਵਿੱਚ ਉਸ ਦੇ ਜਾਣ ਤੋਂ ਪਹਿਲੇ ਲੰਮਾ ਜਾ ਪਿਆ। ਪੈਰੀ ਟੁੰਬ ਉਠਾਲਿਆ ਬੋਲੋ ਰਾਮ ਸਿੱਖ ਸਮਝਾਈ। ਜਦੋਂ ਰਾਮਾਨੰਦ ਜੀ ਲੰਘਣ ਲੱਗੇ ਤਦ ਠੁੱਡਾ ਵੱਜਾ, ਤਦ ਉਸ ਨੂੰ ਪੈਰ ਦੇ ਅੰਗੂਠੇ ਨਾਲ ਟੁੰਬ ਕੇ ਉਠਾ ਕੇ ਕਿਹਾ, ਪਰਮੇਸ਼ਰ ਦਾ ਨਾਮ ਲੈ, ਭਾਵ ਰਸਤਾ ਛੱਡ ਦੇ, ਰਾਮ ਬੋਲ। ਇਹ ਪਰਮਾਨੰਦ ਜੀ ਦੇ ਮੂੰਹ ਚੜ੍ਹਿਆ ਫਿਕਰਾਂ ਸੀ, ਪਰ ਸਿੱਖ ਨੂੰ ਸਮਝ ਆਈ ਕਿ ਮੈਨੂੰ ਉਪਦੇਸ਼ ਦੇ ਦੇ ਰਿਹਾ ਹੈ। ਜੋ ਲੋਹਾ ਪਾਰਸ ਛੋਹੇ ਚੰਦਨ ਵਾਸ ਨਿੰਮ ਮਹਿਕਾਈ। ਕਹਿੰਦੇ ਜੇਕਰ ਲੋਹਾ ਪਾਰਸ ਨਾਲ ਛੋਹ ਕੇ ਸੋਨਾ ਹੁੰਦਾ ਯਾਰ, ਨਿੰਮ ਚੰਨਣ ਨਾਲ ਚੰਦਨ ਦੇ ਨਾਲ ਰਹਿ ਕੇ ਚੰਨਣ ਦੀ ਖੁਸ਼ਬੂ ਦਿੰਦੀ ਹੈ। ਪਸ਼ੂ ਪ੍ਰੇਤੋ ਦੇਵ ਕਰ ਪੂਰੇ ਸਤਿਗੁਰ ਦੀ ਵਡਿਆਈ। ਪੂਰੇ ਸਤਿਗੁਰਾਂ ਦੀ ਸੋਭਾ ਹੈ ਕਿ ਪਸ਼ੂਆਂ ਔਰ ਪ੍ਰੇਤਾਂ ਤੋਂ ਦੇਵਤਿਆਂ ਤੀਹਾਂ ਗੁਣਾਂ ਵਾਲੇ ਕਰ ਦਿੰਦੇ ਹਨ। ਅਚਰਜ ਨੂੰ ਅਚਰਜ ਮਿਲੈ ਵਿਸਮਾਦੈ ਵਿਸਮਾਦ ਮਿਲਾਏ। ਅਚਰਜ ਗੁਰੂ ਨਾਨਕ ਮਿਲ ਕੇ ਸਿੱਖ ਵੀ ਅਚਰਜ ਰੂਪ ਹੋ ਕੇ ਵਿਸਮ ਦਾ ਰੂਪ ਈਸ਼ਵਰ ਨਾਲ ਮਿਲ ਜਾਂਦੇ ਹਨ। ਝਰਨਾ ਝਰਦਾ ਨਿਝਰੋ ਨਿਜਰੋ, ਝਰਨਾ ਝਰਦਾ ਨਿਜਰੋ ਗੁਰਮੁਖ ਬਾਣੀ ਘੜ ਕਢਾਵੈ। ਕਹਿੰਦੇ ਫਿਰ ਨਿਜਰੋ ਆਤਮਾ ਤੋਂ ਅੰਮ੍ਰਿਤ ਦਾ ਝਰਨਾ ਝਰਦਾ ਹੈ, ਭਾਵ ਪਰਉਪਕਾਰ ਦਾ ਉਹਨਾਂ ਤੋਂ ਸਤ ਉਪਦੇਸ਼ ਦਾ ਪ੍ਰਵਾਹ ਚੱਲਦਾ। ਗੁਰਮੁਖਾਂ ਦੀ ਬਾਦੀ ਅਘੜ ਜੀਵਾਂ ਨੂੰ ਕੱਢ ਦਿੰਦੀ ਹੈ। RAM ਕਬੀਰੈ ਭੇਦ ਨਾ ਭਾਈ। ਅਜਿਹੇ ਕਬੀਰ ਜੀ ਹੋਏ ਕਿ RAM ਅਤੇ ਕਬੀਰ ਵਿੱਚ ਭੇਦ ਨਾ ਰਿਹਾ। ਸੋ ਸੰਗਤ ਜੀ, ਦਸ ਵਾਰਾਂ ਦੀ ਦਸਵੀਂ ਵਾਰ ਦੀ ਪੰਦਰਾਂ ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।